ਪੰਜਾਬ ਰਾਜ ਖੁਰਾਕ ਕਮਿਸ਼ਨ ਦੇ Chairman Bal Mukand Sharma ਨੇ ਜ਼ਿਲ੍ਹੇ ਦੇ ਆਪਣੇ ਪਹਿਲੇ ਦੌਰੇ ਦੌਰਾਨ Mohali ਜ਼ਿਲ੍ਹੇ ਵਿੱਚ ਰਾਸ਼ਟਰੀ ਖੁਰਾਕ ਸੁਰੱਖਿਆ ਐਕਟ ਤਹਿਤ ਚਲਾਈਆਂ ਜਾ ਰਹੀਆਂ ਲਾਭਪਾਤਰੀ ਸਕੀਮਾਂ ਦਾ ਜਾਇਜ਼ਾ ਲਿਆ। ਗੁਣਵੱਤਾ ਅਤੇ ਸ਼ੁੱਧਤਾ ਤੇ ਜ਼ੋਰ ਦਿੰਦਿਆਂ ਰਾਜ ਖੁਰਾਕ ਕਮਿਸ਼ਨ ਦੇ ਚੇਅਰਮੈਨ ਨੇ ਕਿਹਾ ਕਿ ਖੁਰਾਕ ਸੁਰੱਖਿਆ ਕਾਨੂੰਨ ਤਹਿਤ ਵੰਡੀ ਜਾ ਰਹੀ ਸਮੱਗਰੀ ਦੀ ਸੈਂਪਲਿੰਗ ਸਮੇਂ-ਸਮੇਂ ਕੀਤੀ ਜਾਵੇ, ਤਾਂ ਜੋ ਅਨਾਜ ਜਾਂ ਹੋਰ ਭੋਜਨ ਸਮੱਗਰੀ ਦੀ ਗੁਣਵੱਤਾ ਨੂੰ ਯਕੀਨੀ ਬਣਾਇਆ ਜਾ ਸਕੇ। ਮਿਡ ਡੇ ਮੀਲ ਵਿੱਚ ਤਾਜ਼ਾ ਉਪਜ ਦੀ ਵਰਤੋਂ ਕਰਨ ਲਈ ਸਕੂਲਾਂ ਵਿੱਚ ਕਿਚਨ ਗਾਰਡਨ ਦਾ ਸੰਕਲਪ ਸ਼ੁਰੂ ਕਰਨ ਦਾ ਸੁਝਾਅ ਵੀ ਦਿੱਤਾ ਤੇ ਕਿਹਾ ਕਿ ਤਾਜ਼ੀਆਂ ਸਬਜ਼ੀਆਂ ਵਿਦਿਆਰਥੀਆਂ ਲਈ ਵਧੇਰੇ ਪੌਸ਼ਟਿਕ ਹੋ ਸਕਦੀਆਂ ਹਨ।
ਅੱਜ ਜ਼ਿਲ੍ਹਾ Mohali ਦੇ ਵਿੱਚ ਡਿਸਟ੍ਰਿਕਟ ਅਫਸਰਸ, ਡੀਸੀ ਮੈਡਮ, ਏਡੀਸੀ ਮੈਡਮ ਤੇ ਮੇਰੇ ਫੂਡ ਕਮਿਸ਼ਨ ਨਾਲ ਸੰਬੰਧਿਤ ਸਾਰੇ ਵਿਭਾਗਾਂ ਦੇ ਮੁਖੀ ਜਿਹੜੇ ਜ਼ਿਲ੍ਹੇ ਦੇ, ਚਾਹੇ ਉਹ social security department, education department, health department ਤੇ ਜਿਹੜਾ ਫੂਡ ਸਪਲਾਈ ਡਿਪਾਰਟਮੈਂਟ, ਉਹਨਾਂ ਦੇ ਅਫਸਰਸ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਫੂਡ ਕਮਿਸ਼ਨ ਚਾਹੇ ਸਾਡੀ ਇੱਕ ਕੰਸਟੀਟਿਊਸ਼ਨਲ ਬਾਡੀ ਹੈਗੀ, ਬਟ ਮੇਰੀ ਆਪਣੀ ਭਾਵਨਾ ਇਹ ਰਹਿੰਦੀ ਹੈ ਕਿ ਅਸੀਂ ਇੱਕ ਮੋਟੀਵੇਸ਼ਨ ਜਾਂ ਇੱਕ ਸੁਜੈਸਟਿਵ ਰੋਲ ਦੇ ਵਿੱਚ ਸਿਸਟਮ ਦੇ ਵਿੱਚ ਇੰਪਰੂਵਮੈਂਟ ਕਿਵੇਂ ਲਿਆ ਸਕਦੇ ਹਾਂ। ਸੋ ਬਹੁਤ ਮੀਨਿੰਗਫੁਲ ਚਰਚਾ ਹੋਈ। ਡੀਸੀ ਮੈਡਮ ਨੇ, ਏਡੀਸੀ ਮੈਡਮ ਨੇ, ਬਾਕੀ ਸਾਰਿਆਂ ਨੇ ਜੋ ਆਪਣੇ ਇਨਪੁਟ ਦਿੱਤੀਆਂ ਡਿਸਟ੍ਰਿਕਟ ਅਫਸਰਸ ਨੇ, ਉਹਦੇ ਬੇਸ ਤੇ ਮੈਂ ਇਹ ਖੁਸ਼ੀ ਨਾਲ ਗੱਲ ਸਾਂਝੀ ਕਰ ਰਿਹਾ ਕਿ ਕਈ ਏਰੀਆਜ਼ ਜਿਹੜੇ ਆ ਉਹ ਐਸੇ ਆਇਡੈਂਟੀਫਾਈ ਹੋਏ ਜਿੱਥੇ without adding additional cost to state government or to anybody ਅਸੀਂ ਆਂਗਨਵਾੜੀ ਦੇ ਵਿੱਚ ਫੂਡ ਜੋ ਮਿਲ ਰਿਹਾ, ਜੋ ਅਸੀਂ ਸਕੂਲਾਂ 'ਚ ਮਿਡ ਡੇ ਮੀਲ ਦੇ ਰਹੇ ਹਾਂ, ਰਾਸ਼ਨ ਡਿਪੂਆਂ 'ਚ ਅਸੀਂ ਕਾਫੀ ਅੱਛਾ ਗੁਣਾਤਮਕ ਸੁਧਾਰ ਕਰ ਸਕਦੇ ਹਾਂ। ਉਹਦੇ ਵਿੱਚ ਉਦਾਹਰਨ ਦੇ ਤੌਰ ਤੇ ਸਕੂਲਾਂ ਦੇ ਡੀਓ ਸਾਹਿਬਾਨ ਨੂੰ ਇਹ ਬੇਨਤੀ ਕੀਤੀ ਗਈ ਕਿ ਤੁਸੀਂ ਆਪਣੇ ਸਕੂਲਾਂ ਦੇ ਵਿੱਚ ਜਿਹੜੀ ਕਾਫੀ ਜਗ੍ਹਾ ਅਵੇਲੇਬਲ ਹੁੰਦੀ, ਉੱਥੇ ਬੱਚਿਆਂ ਤੋਂ ਤੁਸੀਂ ਕਿਚਨ ਗਾਰਡਨਿੰਗ ਜਿਹੜੀਆਂ ਹਾਰਟੀਕਲਚਰ ਮਹਿਕਮੇ ਤੋਂ ਕਿਟਸ ਲੈ ਕੇ ਬੱਚਿਆਂ ਨੂੰ ਕਿਚਨ ਗਾਰਡਨਿੰਗ ਸਿਖਾਓ, ਜਿਹੜੀ ਉਹ ਇੱਕ ਤਾਂ ਸਿੱਖਣਗੇ ਆਰਗੈਨਿਕ। ਜਿਵੇਂ ਕੱਲ੍ਹ ਹੀ ਯੂਨੀਅਨ ਕੈਬਨਿਟ ਨੇ ਪਾਸ ਕੀਤਾ ਕਿ ਚੌਵੀ ਸੌ ਇਕਾਹਠ ਕਰੋੜ ਰੁਪਇਆ ਅਸੀਂ ਆਰਗੈਨਿਕ ਫਾਰਮਿੰਗ ਪ੍ਰਮੋਟ ਕਰਨ ਲਈ ਕੀਤਾ, ਤਾਂ ਅਸੀਂ ਬੱਚਿਆਂ ਨੂੰ ਬਚਪਨ ਸਿਖਾਈਏ ਕਿ ਅਸੀਂ ਸ਼ੁੱਧ ਖਾਣਾ ਖਾਣਾ, ਰਸਾਇਣਿਕ ਖਾਦਾਂ ਦਵਾਈਆਂ ਨਹੀਂ ਵਰਤਣੀਆਂ। ਉਹ ਬੱਚੇ ਆਪਣੇ ਹੱਥਾਂ ਨਾਲ ਸਬਜ਼ੀਆਂ ਉਗਾਉਣ ਸਿੱਖਣਗੇ, ਉਸ ਤੋਂ ਬਾਅਦ ਜਿਹੜੀ ਉਹ ਸਬਜ਼ੀ ਪੈਦਾ ਹੋਏਗੀ ਉਹ ਮਿਡ ਡੇ ਮੀਲ ਵਿੱਚ ਯੂਜ਼ ਕਰਕੇ ਬੱਚੇ ਉਹਦਾ ਫਾਇਦਾ ਲੈ ਸਕਦੇ ਆ। ਇੱਕ ਉਦਾਹਰਨ ਦਿੱਤੀ, ਇਸ ਤਰ੍ਹਾਂ ਦੇ ਹੋਰ ਵੀ ਬੜੇ ਸੁਝਾਅ ਆਏ। ਸੋ ਮੇਰੀ ਇਹੀ ਬੇਨਤੀ ਆ, ਜਿੰਨੇ ਵੀ ਸਭ ਸਮੁੱਚੇ ਪੰਜਾਬ ਵਿੱਚ ਸਾਡੇ ਆਂਗਣਵਾੜੀ ਸੈਂਟਰ ਨੇ, ਸਾਡੇ ਮਿਡ ਡੇ ਮੀਲ ਸਕੂਲ ਨੇ, ਰਾਸ਼ਨ ਡਿਪੂ ਆ, ਉਹਨਾਂ ਦੇ ਵਿੱਚ ਜੋ ਕਮਿਸ਼ਨ ਦਾ ਮੈਂਡੇਟ ਹੈਗਾ ਕਿ ਕੁਆਲਿਟੀ ਤੇ ਕੁਆਂਟੀਟੀ ਉਹ ਬਿਲਕੁਲ ਠੀਕ ਮਾਤਰਾ 'ਚ ਰਵੇ, ਅਸੀਂ ਉੱਤੇ ਕੋਈ ਡੈਵੀਏਟ ਨਾ ਹੋਣ ਦਈਏ। ਸੋ ਇਹ ਮੈਂ ਆਪਣੀ ਬੇਨਤੀਆਂ ਕਰਦੇ ਹੋਏ ਸਭ ਨੂੰ, ਅਫਸਰ ਨੂੰ ਇਹ ਬੇਨਤੀ ਕੀਤੀ ਆ ਕਿ ਤੁਸੀਂ ਆਪਦੀ ਮੋਨੀਟਰਿੰਗ ਵਿੱਚ ਸੁਜੈਸਟਿਵ ਮੋਟੀਵੇਟਰ ਰਹਿ ਕੇ ਦੇਖੋ ਕਿ ਅਸੀਂ ਕਿਤੇ ਵੀ ਸਿਸਟਮ ਪਿਲਫਰੇਜ ਜਾਂ ਕੋਈ ਚੋਰੀ ਚਕਾਰੀ ਜਾਂ ਕੋਈ ਕੁਆਲਿਟੀ ਨਾਲ ਖਿਲਵਾੜ ਨਹੀਂ ਹੋ ਰਿਹਾ, ਤਾਂ ਕਿ ਸਾਡੇ ਜਿਹੜੇ ਬੱਚਿਆਂ ਨੂੰ, ਸਾਡੀਆਂ ਜਿਹੜੀਆਂ ਲੈਕਟੇਟਿੰਗ ਮਦਰਸ ਆ, ਪ੍ਰੈਗਨੈਂਟ ਲੇਡੀਜ਼ ਆ, ਜੋ ਉਹਨਾਂ ਵਾਸਤੇ Government of India, Government of Punjab effort ਕਰ ਰਹੀ ਆ, ਉਹਦਾ ਲਾਭ ਜਿਹੜਾ ਹਰ ਤੱਕ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ।